ਆਪ ਆਪ ਦੇਖ ਰਹੇ ਹਾਂ ਪਿਛਲੇ ਦਿਨਾਂ ਦੇ ਵਿੱਚ ਨਾ ਦੋ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਆ, ਅਚਾਨਕ ਉਹਨਾਂ ਤੇ ਪੰਜ ਛੇ ਬੰਦੇ ਹਮਲਾ ਕਰ ਦਿੰਦੇ ਆ। ਵਿੱਚੋਂ ਇੱਕ ਮੁੰਡੇ ਦੇ ਕਹਿੰਦੇ ਚਾਕੂ ਅੱਖ 'ਚ ਵੀ ਵੱਜ ਜਾਂਦਾ, ਇੱਕ ਦੀ ਮੌਤ ਵੀ ਹੋ ਜਾਂਦੀ ਹੈ। ਉਹ ਮਾਮਲਾ ਬਹੁਤ ਭਖਿਆ ਹੋਇਆ ਜੀ, ਧਰਨਾ ਵੀ ਚੱਲ ਰਿਹਾ ਤੇ ਮੁਲਜ਼ਮ ਅਜੇ ਤੱਕ ਕਹਿੰਦੇ ਵੀ ਫੜੇ ਨਹੀਂ ਗਏ। ਕੋਈ ਇਹਦੇ ਵਿੱਚ ਕੀ ਅਪਡੇਟ ਹੈ, ਕੁਛ ਹੋਇਆ ਅਜੇ ਤੱਕ ਕਿ ਵਿੱਚ ਹੀ ਮਾਮਲਾ ਲਟਕਿਆ ਹੋਇਆ ਜੀ?
ਵੇਖੋ ਸੁਖਮ ਸਾਹਿਬ, ਗੱਲ ਇਹ ਆ ਕਿ ਕਿਸੇ ਵੀ ਨੌਜਵਾਨ ਦੀ ਇਸ ਤਰ੍ਹਾਂ ਮੌਤ ਹੋ ਜਾਣੀ
ਹੂੰ
ਬੜੀ ਦੁਖਾਂਤਕ ਹੈ।
ਬਿਲਕੁਲ ਜੀ।
ਤੇ ਇਸ ਤੋਂ ਵੀ ਕਹਿ ਲਓ ਕਿ ਦੁਖਾਂਤਕ ਕਹਾਣੀ ਸਾਹਿਬ ਇਹ ਆ ਕਿ ਕੱਲ ਦਾ ਪੀੜਤ ਪਰਿਵਾਰ ਉੱਥੇ ਸੜਕ ਤੇ ਬੈਠਾ ਲਾਸ਼ ਨੂੰ ਰੱਖ ਕੇ,
ਹੂੰ ਬਿਲਕੁਲ
ਆਮ ਆਦਮੀ ਪਾਰਟੀ ਦਾ ਇੱਕ ਵੀ ਬੰਦਾ, ਸਰਕਾਰ ਦਾ ਜ਼ਿੰਮੇਵਾਰ ਬੰਦਾ ਉੱਥੇ ਨਹੀਂ ਪਹੁੰਚਦਾ।
ਜੀ।
ਇਹ ਉਸ ਤੋਂ ਵੀ ਦੁਖਾਂਤਕ ਹੈ, ਕਿਉਂਕਿ ਦੇਖੋ ਆਪਾਂ ਨੂੰ ਵੀ ਪਤਾ ਹੈ ਕਿ ਮਾਮਲਾ ਜੁੜਿਆ ਪ੍ਰਵਾਸੀਆਂ ਦੇ ਨਾਲ। ਕੋਈ ਵੀ ਪ੍ਰਵਾਸੀ ਹੈ, ਕ੍ਰਾਈਮ ਕਰਕੇ ਇੱਥੋਂ ਨੱਸ ਜਾਏਗਾ, ਪੁਲਿਸ ਨੂੰ ਸਮਾਂ ਚਾਹੀਦਾ, ਪੁਲਿਸ ਨੂੰ ਟਾਈਮ ਚਾਹੀਦਾ।
ਹੂੰ ਜੀ।
ਪੁਲਿਸ ਕੋਈ ਸ਼ਕਤੀਮਾਨ ਨਹੀਂ ਹੈਗੀ ਕਿ ਇੱਕ ਥਾਂ ਤੋਂ ਉੱਡ ਕੇ ਚਲੇ ਜਾਏਗੀ, ਉੱਥੋਂ ਪਤਾ ਕਰਕੇ ਦੂਜੀ ਤੋਂ ਤੀਜੀ ਥਾਂ ਤੇ।
ਬਿਲਕੁਲ ਹੂੰ ਬਿਲਕੁਲ ਜੀ।
ਇਹ ਤੇ ਆਪਾਂ ਨੂੰ ਵੀ ਪਤਾ ਹੈ। ਹੁਣ ਕੀ ਇਹ ਗੱਲ ਜਾ ਕੇ ਸਰਕਾਰ ਦਾ ਕੋਈ ਨੁਮਾਇੰਦਾ ਨਹੀਂ ਦੱਸ ਸਕਦਾ ਕਿ ਭਾਈ ਦੇਖੋ, ਸਾਨੂੰ ਥੋੜਾ ਜਿਹਾ ਟਾਈਮ ਦੇ ਦਿਓ, ਅਸੀਂ ਅਸੀਂ ਤੁਹਾਡੇ ਭਾਈ ਕਹਿ ਲਓ ਕਿ ਜੋ ਮੰਗ ਮੰਗਾਂ ਨੇ ਅਸੀਂ ਤੁਹਾਡੇ ਬੋਲਾਂ ਤੇ ਫੁੱਲ ਚੜਾ ਦਿਆਂਗੇ, ਕੁਛ ਉਹਨਾਂ ਦੀ ਹੈਲਪ ਕਰੋ, ਪਰਿਵਾਰ ਗਰੀਬ ਲੱਗਦੇ ਆ,
ਵਕਤ ਦਿਓ, ਬਿਲਕੁਲ। ਹੂੰ ਬਿਲਕੁਲ, ਦਿਲਾਸਾ ਤੇ ਚਾਹੀਦਾ ਜੀ।
ਇੱਕ ਦਲਾਸਾ ਦਿਓ ਤੇ ਇੱਕ ਅਗਲੇ ਦਾ ਵਿਸ਼ਵਾਸ ਹਾਸਲ ਕਰੋ।
ਹੂੰ ਹੂੰ ਜੀ।
ਤੁਸੀਂ ਤੇ ਉੱਥੇ ਜਾ ਕੇ ਬੌੜ ਹੀ ਨਹੀਂ ਰਹੇ। ਇਹ ਮੇਰੇ ਖਿਆਲ ਦੇ ਨਾਲ ਬੜੀ ਬੇਕਿਰਕੀ ਜੀ ਆ, ਤੇ ਤੁਹਾਡੇ ਤਾਂ ਜ਼ਿਹਨ ਦੇ ਵਿੱਚ ਇਹ ਚੀਜ਼ ਹੈਗੀ ਆ ਤੇ ਅੱਖਾਂ ਦੇ ਸਾਹਮਣੇ ਪ੍ਰਤੱਖ ਤੌਰ ਤੇ ਵੀ ਆ ਕਿ ਹਿਸਾਬ ਲਾ ਲਓ ਚੰਡੀਗੜ੍ਹ ਤੋਂ ਗਿੱਦੜਬਾਹਾ ਜਿਹੜਾ ਉਹ ਦੋ ਸੌ ਸੱਤਰ ਕੇ ਅੱਸੀ ਕਿਲੋਮੀਟਰ ਹੋਏਗਾ।
ਹੂੰ ਬਿਲਕੁਲ। ਹੂੰ
ਇਹਨਾਂ ਦੀਆਂ ਕਾਰਾਂ ਇੱਥੇ ਕੂਕਦੀਆਂ ਸ਼ੂਕਦੀਆਂ ਫਿਰਦੀਆਂ।
ਬਿਲਕੁਲ ਜੀ ਬਿਲਕੁਲ। ਇੱਥੇ ਬੈਠੇ ਨੇ ਕਿ ਪੱਕੇ ਤੌਰ ਤੇ ਵੀ ਬੈਠੇ ਨੇ?
ਸਾਡ ਸਾਡਾ ਸਤਾਰਾਂ ਅਠਾਰਾਂ ਕਿਲੋਮੀਟਰ ਗਾਂਹ ਸ਼ਹਿਰ, ਇੱਥੇ ਆ ਕੇ ਇਹਨਾਂ ਦੇ ਬੰਦੇ ਸੀ ਐਚ ਨੰਬਰ ਵਾਲੀਆਂ ਕਾਰਾਂ, ਝੰਡੇ ਲੱਗੇ ਨੇ, ਹੋਟਲਾਂ 'ਚ ਠਹਿਰੇ ਹੋਏ ਨੇ।
ਹੂੰ ਜੀ, ਬਿਲਕੁਲ।
ਮਤਲਬ ਕਿ ਚੰਡੀਗੜ੍ਹੋਂ ਗਿੱਦੜਬਾਹਾ ਤੁਹਾਨੂੰ ਦਿਖਦਾ, ਯਾਨੀ ਵੋਟਰ ਤੁਹਾਨੂੰ ਦਿਖਦਾ,
ਹੂੰ ਜੀ ਜੀ।
ਚੰਡੀਗੜ੍ਹ ਦੀ ਬੁੱਕਲ 'ਚ ਇੱਕ ਮ੍ਰਿਤਕ ਦੇ ਪੀੜਤ ਪਰਿਵਾਰ ਦਾ ਦਰਦ ਨਹੀਂ ਦਿਖ ਰਿਹਾ ਸਾਹਿਬ।
ਬਿਲਕੁਲ।
ਫਿਰ ਕੀ ਕਹੋਗੇ? ਉਧਰਾਂ ਉਧਰਾਂ ਤੁਸੀਂ ਕਹਿਣਾ ਆਂਦੇ ਹੁੰਦੇ ਆ ਕਿ ਅੱਖਾਂ 'ਚ ਕੱਜਲ ਤੇ ਸਹੁਰੇ ਦਾ ਸੋਗ,
ਹੂੰ ਸਹੀ ਗੱਲ ਹੈ, ਬਿਲਕੁਲ।
ਮਤਲਬ ਕਿ ਡਰਾਮੇ ਤੁਸੀਂ ਫਿਰ ਸੋਗ ਦੇ ਕਰਨ ਲੱਗ ਪੈਂਦੇ ਹੋ ਕਿ ਨਹੀਂ ਨਹੀਂ ਜੀ ਪੀੜਤ ਪਰਿਵਾਰ ਨਾਲ ਹਮਦਰਦੀ ਹੈ, ਫਲਾਂ ਢਮਕਾ।
ਹੂੰ ਜੀ ਜੀ।
ਤੁਸੀਂ ਸਭ ਵੇਲੇ ਸਿਰ ਇਹੋ ਜਿਹੇ ਮੌਕੇ ਨੂੰ ਕਿਉਂ ਨਹੀਂ ਸੰਭਾਲਦੇ?
ਕਿਉਂ ਨਹੀਂ ਸੰਭਾਲਦੇ?
ਜੀ, ਜਦੋਂ ਲੋੜ ਹੈ, ਬਾਅਦ ਚ ਫਿਰ।
ਦੂਜੀ ਗੱਲ, ਪੰਜਾਬ ਦੇ ਵਿੱਚ ਮੈਂ ਕੀ ਕਿਹਾ ਸੀਗਾ ਤੁਹਾਨੂੰ ਸਭ, ਸਾਡੀਆਂ ਗੱਲਾਂ ਠੀਕ ਆ ਸੌ ਫੀਸਦ ਤੇ ਕਈ ਵਾਰ ਨਹੀਂ ਸਹੀ ਹੁੰਦੀਆਂ, ਪਰ ਅਸੀਂ ਪੱਤਰਕਾਰ ਲੋਕ ਬਹੁਤ ਕੁਝ ਅਗਾਊਂ ਜਾਣ ਲੈਂਦੇ ਆ।
ਹੂੰ ਜੀ। ਹੂੰ
ਇਕੱਲਾ ਮੈਂ ਨਹੀਂ, ਤੁਸੀਂ ਵੀ ਥੋੜੇ ਹੰਡੇ ਵਰਤੇ ਹੋ ਜਾਓਗੇ ਨਾ, ਤੁਹਾਨੂੰ ਵੀ ਇਦਾਂ ਹੋ ਜਾਏਗਾ।
ਬਿਲਕੁਲ, ਤਜਰਬੇ ਹੋ ਜਾਂਦੇ ਹੌਲੀ ਹੌਲੀ, ਬਿਲਕੁਲ ਜੀ। ਜੀ ਜੀ।
ਮੈਂ ਤੁਹਾਨੂੰ ਕੀ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਬਣੇਗਾ ਪੰਜਾਬੀ ਵਰਸਸ ਪ੍ਰਵਾਸੀ
ਹੂੰ
ਜਾਂ ਕਿਸਾਨੀ ਵਰਸਸ ਕਾਰੋਬਾਰੀ। ਮੈਂ ਤੁਹਾਨੂੰ ਨਹੀਂ ਕਿਹਾ ਤਾਂ ਦੱਸ ਦਿਓ।
ਬਿਲਕੁਲ ਬਿਲਕੁਲ।
ਕਈ ਹਫ਼ਤੇ ਪਹਿਲਾਂ ਮੈਂ ਸਾਰੇ ਦੋਸਤਾਂ ਨੂੰ ਦੱਸਿਆ ਸੀਗਾ ਕਿ ਇਹ ਬਣੇਗਾ।
ਜੀ ਜੀ ਜੀ।
ਅੱਜ ਤੁਸੀਂ ਦੇਖੋ, ਚਾਹੇ ਉਹ ਇਸ ਵੇਲੇ ਕਹਿ ਲਓ ਸਮੇਂ ਦਾ ਤਕਾਜ਼ਾ ਜਾਂ ਸਹੀ ਸਮੇਂ ਤੇ ਸਹੀ ਸੱਟ, ਕੁਝ ਵੀ ਹੋ ਸਕਦਾ।
ਜੀ।
ਕੋਈ ਆਪਣੀ ਇੱਥੋਂ ਦੀ ਰਾਜਨੀਤੀ ਲਈ ਜਾਂ ਕਿਸੇ ਹੋਰ ਰਾਜਨੀਤੀ ਲਈ ਕਰ ਰਿਹਾ, ਮੈਨੂੰ ਨਹੀਂ ਪਤਾ ਸਭ ਕੌਣ ਕੌਣ ਕੀ ਕਰਦਾ, ਪਰ ਮੌਕਾ ਤੇ ਹੈ ਨਾ।
ਹੂੰ ਜੀ। ਬਿਲਕੁਲ ਬਿਲਕੁਲ।
ਜਿੰਨੇ ਬੰਦੇ ਨੇ ਇਹ ਸਭ ਕੁਝ ਕਰਨਾ ਹੈ ਤਾਂ ਉਹਦੇ ਵਾਸਤੇ ਮੁੱਦਾ ਮੁੱਦਾ ਹੈ।
ਹੂੰ
ਡੈਮੋਗ੍ਰਾਫੀ ਦੀ ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਇੱਥੇ ਇੱਕ ਕਹਾਣੀ ਉਲਝਣੀ ਉਲਝਣੀ ਆ ਸਭ, ਆ ਉਲਝੀ ਪਈ ਹੈ ਨਾ।
ਉਲਝੀ ਪਈ ਹੈ, ਬਿਲਕੁਲ।
ਪਹਿਲਾਂ ਪੰਚਾਇਤੀ ਚੋਣਾਂ 'ਚ ਆਪਾਂ ਵੇਖਿਆ ਬਹੁਤ ਵੱਡੇ ਪੱਧਰ ਤੇ, ਬਹੁਤ ਵੱਡੇ ਪੱਧਰ ਤੇ ਇਹ ਨੈਰੇਟਿਵ ਜਿਹੜਾ ਸੋਸ਼ਲ ਮੀਡੀਆ ਤੇ ਹੈ।
ਹੂੰ
ਹਾਲਾਂਕਿ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਆਉਂਦੀ ਹੈ ਆਪਣੇ ਕਹਿ ਲਓ ਕਿ ਹੇਠਲੇ ਪੱਧਰ ਤੇ ਉਹ ਬਿਲਕੁਲ ਉਲਟ ਹੁੰਦੀ ਹੈ।
ਆਇਆ, ਬਿਲਕੁਲ। ਉਲਟ ਹੁੰਦੀ, ਬਿਲਕੁਲ। ਸੱਚ ਨਹੀਂ ਹੁੰਦਾ ਪੂਰਾ ਜੀ।
ਤੇ ਵੋਟਾਂ 'ਚ ਤੇ ਇੱਕ ਸਰਪੰਚਨੀ ਵੀ ਬਣਾ ਦਿੱਤੀ ਪ੍ਰਵਾਸੀ ਪੰਜਾਬ ਦੇ ਵਿੱਚ, ਮਤਲਬ ਕਿ ਉਹ ਕੰਮ ਉਲਟਾ ਹੋ ਜਾਂਦਾ ਹੈ ਜਾ।
ਹੂੰ ਜੀ। ਉਲਟਾ ਹੋ ਜਾਂਦਾ, ਬਿਲਕੁਲ।
ਪਰ ਗੱਲ ਇਹ ਆ ਕਿ ਇਹ ਜਿਹੜਾ ਸਾਰਾ ਕੁਝ ਚੱਲਦਾ ਪਿਆ ਸਭ, ਇਹਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦੀ ਨਾਅਹਿਲੀਅਤ ਆ। ਹਾਲਾਂਕਿ ਕ੍ਰਾਈਮ ਕ੍ਰਾਈਮ ਹੈ, ਉਹ ਕਿਸ ਧਰਮ ਦੇ ਬੰਦੇ ਨੇ ਕੀਤਾ, ਕਿਸ ਫਿਰਕੇ ਦੇ ਬੰਦੇ ਨੇ ਕੀਤਾ, ਕਿਸ ਕਿੱਤੇ ਦੇ ਬੰਦੇ ਨੇ ਕੀਤਾ, ਕਿਸ ਖਿੱਤੇ ਦੇ ਬੰਦੇ ਨੇ ਕੀਤਾ, ਉਹ ਇੱਕ ਵੱਖਰੀ ਗੱਲ ਆ।
ਹੂੰ ਹੂੰ ਉਹ ਇੱਕ ਵੱਖਰੀ ਗੱਲ ਹੈ ਜੀ। ਅਪਰਾਧ ਅਪਰਾਧ ਹੈ ਜੀ ਜੀ।
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੁੱਦਾ ਮੁੱਦਾ ਹੁੰਦਾ, ਜਿਨ੍ਹਾਂ ਲੋਕਾਂ ਨੇ ਆਪਣੇ ਏਜੰਡੇ ਤੇ ਮੁੱਦੇ ਸੈੱਟ ਕੀਤੇ ਹੁੰਦੇ ਆ।
ਹੂੰ
ਮੈਂ ਤਾਂ ਹੀ ਦੱਸ ਰਿਹਾ ਨਾ ਤੁਹਾਨੂੰ ਕਿ ਕਤਲ ਇੱਥੇ ਹੁੰਦੇ ਨੇ, ਐਵਰੇਜ ਤੁਸੀਂ ਲਾ ਲਓ ਦੋ ਤਿੰਨ ਕਤਲ ਤੇ ਆਪਣੇ ਇੱਥੇ ਹੋ ਜਾਂਦੇ ਆ, ਜ਼ਿਆਦਾਤਰ ਜਿਹੜੇ ਉਹ ਪੰਜਾਬੀ ਪੰਜਾਬੀਆਂ ਨੂੰ ਮਾਰਦੇ ਆ।
ਹਾਂਜੀ, ਬਿਲਕੁਲ। ਹੂੰ ਹੂੰ
ਪਰ ਇਹੋ ਜਿਹਾ ਮਾਮਲਾ ਜਦੋਂ ਬਣਦਾ ਤਾਂ ਫਿਰ ਉਹ ਜਿੱਦਾਂ ਕਹਿ ਲਈਏ ਕਿ ਜਿਹੜਾ ਏਜੰਡਾ ਕੋਈ ਲੈ ਕੇ ਚੱਲਦਾ ਹੈ ਜਾਂ ਉਹਦੀ ਵਿਚਾਰਧਾਰਾ ਹੈ, ਫਿਰ ਉਹ ਉਸ ਹਿਸਾਬ ਦੇ ਨਾਲ ਅੱਗੇ ਉਸ ਮੁੱਦੇ ਨੂੰ ਪੇਸ਼ ਕਰਦਾ।
ਹੂੰ ਬਿਲਕੁਲ। ਹੂੰ
ਤਾਂ ਇਹ ਹੁਣ ਮਾਮਲਾ ਜਿਹੜਾ ਹੌਲੀ ਹੌਲੀ ਪੰਜਾਬੀ ਵਰਸਜ ਪ੍ਰਵਾਸੀ ਬਣਨਾ ਸਟਾਰਟ ਹੋ ਗਿਆ, ਜਦ ਕਿ ਕਹਾਣੀ ਅਸਲ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ ਕਿ ਅਸਲ ਕਹਾਣੀ ਉੱਥੇ ਕੀ ਆ।
ਹੂੰ ਹੂੰ
ਜੋ ਸਾਡੀ ਜਾਣਕਾਰੀ ਆ ਕਿ ਦਰਅਸਲ ਇਹ ਦੋ ਮੁੰਡੇ ਬੈਠੇ ਹੋਏ ਸਨ ਜਾਂ ਉੱਥੇ ਖੜੇ ਸੀ ਕਿਤੇ, ਉਹ ਜਿਹੜਾ ਪੂਰਬੀ ਹੈ ਉਹ ਮੋਟਰਸਾਈਕਲ ਤੇ ਜਾ ਰਿਹਾ ਸੀ, ਕਿਤੇ ਇਹਨਾਂ ਦਾ ਆਪਸ ਦੇ ਵਿੱਚ ਕੋਈ ਕਹਿ ਲਓ ਕੋਈ ਭੇੜ ਟਕਰਾਅ ਜਿਹੜਾ ਹੋ ਗਿਆ, ਮੋਟਰਸਾਈਕਲ ਲੱਗ ਗਿਆ ਜਾਂ ਕੁਛ ਇਦਾਂ ਦਾ।
ਜੀ। ਹੂੰ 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 ਹੂੰ
ਹੋ ਸਕਦਾ ਇਹ ਦੋ ਜਾਣੇ ਸੀ, ਉਹ ਇੱਕ ਸੀ, ਇਹਨਾਂ ਨੇ ਕੋਈ ਦੋ ਧਰਤੀਆਂ ਹੋਣ।
ਹੋ ਸਕਦਾ ਜੀ, ਬਿਲਕੁਲ।
ਆਈ ਹੁੰਦਾ ਮੁੰਡੇ ਹੁਣ ਸੋਲਾਂ ਸਤਾਰਾਂ ਸਾਲ ਦੇ ਕੋਈ ਗੱਭਰੂ ਨੇ, ਗਬਰੇਟ ਨੇ, ਤੇ ਉਹਨਾਂ ਨੇ ਚਾਰ ਉਹਦੀ ਖੁੱਤੀ ਚ ਮਾਰੀਆਂ ਹੋਣ।
ਹੂੰ ਗਰਮ ਖੂਨ ਹੁੰਦਾ, ਉਹ ਮਾੜੀ ਗੱਲ ਤੋਂ ਗੱਲ ਵੱਧ ਜਾਂਦੀ ਹੈ ਜੀ।
ਹਾਂਜੀ, ਇਹ ਆਪਾਂ ਨੂੰ ਪਤਾ, ਰੱਬ ਜਾਣਦਾ ਕੀ ਹੋਇਆ। ਉਸ ਤੋਂ ਬਾਅਦ ਉਹ ਗਿਆ ਤੇ ਉਹ ਵਾਪਸ ਆ ਕੇ ਹਮਲਾ ਕਰਦੇ ਆ।
ਉਹ ਹੂੰ
ਕਹਾਣੀ ਇੱਥੋਂ ਸਟਾਰਟ ਹੁੰਦੀ ਹੈ, ਜਿੰਨੀ ਕੁ ਜਾਣਕਾਰੀ ਹਾਸਲ ਹੈ, ਬਾਕੀ ਵਿਚਲੀ ਗੱਲ ਹੋਰ ਵੀ ਹੋ ਸਕਦੀ, ਕੋਈ ਰੱਬ ਜਾਣਦਾ ਹੈ।
ਹੂੰ
ਪਰ ਇਹ ਮਾਮਲਾ ਜਿਹੜਾ ਉਹ ਕਾਫੀ ਭਖ ਗਿਆ ਸੋਸ਼ਲ ਮੀਡੀਆ ਤੇ ਵੀ, ਤੇ ਉੱਥੇ ਤਾਂ ਭਖਿਆ ਹੀ ਹੋਇਆ, ਪਰ ਸਰਕਾਰ ਦੀ ਬੇਰੁਖੀ ਜਿਹੜੀ ਹੈ ਮੇਰੇ ਖਿਆਲ ਦੇ ਨਾਲ ਉਹ ਤੇ ਬਹੁਤ ਹੀ ਨਿੰਦਣਯੋਗ ਹੈ ਜੀ।
ਹੂੰ ਉੱਥੇ ਤਾਂ ਹੈ ਹੀ ਬਿਲਕੁਲ ਜੀ। ਹੂੰ ਜੀ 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 ਬਿਲਕੁਲ। ਬੱਲੀ ਸਾਹਿਬ ਕਹਿ ਰਹੇ ਨੇ ਕਿ ਅੱਜ ਸਵੇਰੇ ਇੱਕ ਐਮ ਐਲ ਏ ਝਾੜੂ ਵਾਲਿਆਂ ਦਾ ਕਹਿੰਦੇ ਪਹੁੰਚਿਆ ਤਾਂ ਸੀ, ਪਰ ਉਹਨੇ ਸਿਰਫ ਇੰਨੇ ਕਿਹਾ ਕਿ ਪੁਲਿਸ ਕੰਮ ਤੇ ਲੱਗੀ ਹੈ ਤੇ ਤੁਸੀਂ ਧਰਨਾ ਚੱਕ ਦਿਓ। ਉਹ ਸਿਰਫ ਇਹੀ ਹੁੰਦਾ ਕਿ ਭਾਈ ਸਾਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਹੋਵੇ।
ਹਾਂਜੀ, ਨਹੀਂ ਉਹੀ ਗੱਲ ਹੈ ਕਿ ਹਾਂ ਤੁਸੀਂ ਦੇਖ ਲਓ, ਅੱਛਾ ਅੱਜ ਸਵੇਰੇ ਪਹੁੰਚੇ ਆ ਤੇ ਕਦੋਂ ਦਾ ਧਰਨਾ ਲੱਗਾ?
ਜੀ ਜੀ।
ਕੱਲ ਕੱਲ ਦਾ ਧਰਨਾ ਲੱਗਾ, ਚਾਲੀ ਘੰਟੇ ਦੇਖ ਲਓ, ਚਾਲੀ ਘੰਟੇ ਬਾਅਦ ਬੰਦਾ ਪਹੁੰਚਿਆ।
ਚਾਲੀ ਘੰਟੇ ਲਗਭਗ ਕਹਿੰਦੇ ਹੋ ਗਏ ਜੀ। ਹੂੰ ਜੀ ਜੀ।
ਤੁਸੀਂ ਹਿਸਾਬ ਲਾ ਲਓ ਵੀ ਗਿੱਦੜਬਾਹਾ ਤੁਹਾਡੇ ਐਮ ਐਲ ਏ ਆ ਕੇ ਬੈਠੇ ਆ, ਕਿੱਥੋਂ ਚੱਲ ਕੇ ਕਿੱਥੇ, ਤੇ ਉੱਥੇ ਤੁਸੀਂ ਚਾਲੀ ਘੰਟੇ ਲਾਤੇ ਆ ਪਹੁੰਚਣ ਲੱਗਿਆ।
ਹੂੰ ਜੀ ਜੀ ਜੀ। ਲਵਲੀ ਜੀ ਬਿਲਕੁਲ ਦੱਸ ਦਈਏ ਤੁਹਾਨੂੰ, ਚੈਨਲ ਸੇਮ ਹੈ, ਬੰਦੇ ਵੀ ਸੇਮ ਹੈ, ਬਸ ਸਟੂਡੀਓ ਦਾ ਸੈਟਅਪ ਨਵਾਂ ਹੈ ਜੀ, ਬਾਕੀ ਸਾਰਾ ਕੁਝ ਸੇਮ ਹੀ ਹੈ
ਨਹੀਂ ਨਹੀਂ ਜੀ, ਸਭ ਕੁਝ ਸੇਮ ਹੈ, ਟੀਮ ਸੇਮ ਰਹੇਗੀ, ਸਭ ਕੁਝ ਹੋ ਜਾਣਾ, ਕੱਲੀ ਬਦਲੀ ਹੈ ਤੂੰ, ਬਾਕੀ ਸਭ ਕੁਝ ਉਹ ਨਹੀਂ, ਬਾਕੀ ਸਭ ਕੁਝ ਉਹ ਆ, ਕੱਲਾ ਆਪਣੀ ਦਿੱਖ ਹੀ ਬਦਲਣੀ ਹੈ, ਉਹ ਨਹੀਂ ਬਦਲਣੀ, ਨਾ ਉਹ ਬਦਲੀ ਹੈ ਨਾ ਉਹ ਬਦਲਣੀ ਹੈ, ਬਸ ਕੱਲੀ ਦਿੱਖ ਬਦਲਣੀ ਹੈ ਤੇ ਇਹ ਜਗ੍ਹਾ ਬਦਲ ਦਿਆਂਗੇ ਜਿੱਥੇ ਇਹ ਆਪਾਂ ਬਹਿੰਦੇ ਆ।
ਜੀ। ਜੀ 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 ਬਿਲਕੁਲ। ਹੂੰ
ਇੱਥੇ ਅੱਜ ਸਾਡਾ ਆਖਰੀ ਦਿਨ ਹੈ, ਸਭ ਤਿੰਨ ਸਾਲ ਇੱਥੇ ਅੱਗੇ ਅਸੀਂ।
ਹੂੰ ਪਹਿਲੇ ਦਿਨ ਦਾ ਵੀ ਚਾਅ ਹੁੰਦਾ ਤੇ ਅੱਜ ਆਖਰੀ ਦਿਨ ਦਾ ਵੀ ਚਾਅ ਹੈ ਸਾਨੂੰ ਜੀ।
ਹਾਂਜੀ, ਨਹੀਂ ਚਾਅ ਵੀ ਹੁੰਦਾ ਤੇ ਅਸੀਂ ਇੱਥੇ ਕਹਿ ਲਓ ਕਿ ਅੱਠ ਸੌ ਤੋਂ ਉੱਤੇ ਪ੍ਰੋਗਰਾਮ ਆ, ਕਿੰਨਵਾਂ ਤੁਸੀਂ ਦੇਖ ਲਓ, ਅੱਠ ਸੌ ਤੇਤੀ ਪ੍ਰੋਗਰਾਮ ਕੀਤੇ ਇੱਥੇ ਬੈਠ ਕੇ।
ਅੱਠ ਸੌ ਤੇਤੀ ਜੀ।
ਤੇ ਮੈਂ ਅੱਗੇ ਗੱਲ ਪਿਆ ਕਰਦਾ ਸੀਗਾ, ਮੈਂ ਕਿਹਾ ਵੀ ਤਿੰਨ ਸਾਲ ਹੋ ਗਏ ਆ, ਉਹਦੇ ਘੰਟੇ ਲਾ ਲਈਏ, ਅੱਠ ਘੰਟੇ ਸੱਤ ਘੰਟੇ, ਹਾਂਜੀ, ਤਾਂ ਮੇਰੇ ਖਿਆਲ ਦੇ ਨਾਲ ਇੰਨਾ ਸਮਾਂ ਤੇ ਘਰ ਵਾਲੀਆਂ ਨਾਲ ਨਹੀਂ ਬਿਤਾਇਆ ਹੋਣਾ ਜਿੰਨਾ ਇਸ ਜਗ੍ਹਾ ਤੇ ਬਿਤਾ ਦਿੱਤਾ।
ਹੂੰ ਤੁਹਾਡਾ ਤੇ ਬੜਾ ਲੰਬਾ ਸਮਾਂ ਹੋ ਗਿਆ। ਚਲੋ ਜੀ।
ਤਾਂ ਖੈਰ ਇਹੀ ਹੁੰਦਾ ਜੀ, ਚੱਲਦੇ ਰਹਿਣਾ, ਹਾਂਜੀ ਹਾਂਜੀ, ਚੱਲਦੇ ਰਹਿਣਾ, ਇਹੀ ਦਸਤੂਰ ਹੈ ਸਰ।
ਹੂੰ ਚਲੋ ਚੱਲਦੇ ਭਲੇ ਹੈ ਨਾ ਜੀ। ਜੀ। ਖੈਰ ਇਹ ਇਹ ਸੋਹਣੀ ਗੱਲ ਹੁੰਦੀ ਹੈ ਮਿੰਟੂ ਜੀ, ਜਦੋਂ ਆਪਾਂ ਕਿਤੇ ਇੱਕ ਚੀਜ਼ ਨੂੰ ਛੱਡ ਕੇ ਉਸ ਨਵੀਂ ਤੇ ਬੈਟਰ ਚੀਜ਼ ਤੇ ਜਾ ਰਹੇ ਹੋਈਏ ਨਾ, ਉਹ ਸੋਹਣੀ ਗੱਲ ਹੁੰਦੀ ਹੈ
ਜੀ ਜੀ ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਆਪਾਂ ਥੋੜੇ ਐਡਵਾਂਸ ਹੀ ਹੋਵਾਂਗੇ, ਐਡਵਾਂਸ ਤੋਂ ਬਾਅਦ ਕਿ ਦਿੱਕਤ ਥੋੜੀ ਹੋਰ ਆ ਜਾਏਗੀ, ਵਧੀਆ ਆ ਜਾਏਗੀ।
ਜੀ। ਜੀ ਜੀ।
ਤੇ
ਅਜੇ ਵੀਰ ਜੀ ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ,
ਤੇ ਇੱਕ ਮਿੱਤਰ ਕਹਿ ਰਹੇ ਨੇ ਕਿ ਉਧਰ ਕੁਲਵੰਤ ਸਿੰਘ ਦਾ ਘਰ ਵੀ ਕਹਿੰਦੇ ਬਹੁਤ ਨੇੜੇ ਆ ਭਾਈ, ਬਲਕਾਰ ਸਿੱਧੂ ਦਾ ਘਰ ਵੀ ਨੇੜੇ ਆ ਕਹਿੰਦੇ ਜੀ।
ਬਲਕਾਰ ਸਿੱਧੂ ਦਾ ਘਰ ਵੀ ਤੇ ਉੱਥੇ ਸੜਕ ਦੇ ਉੱਤੇ ਹੀ ਆ, ਸੜਕ ਦੇ ਉੱਤੇ ਹੀ ਘਰ ਆ ਬਲਕਾਰ ਸਿੱਧੂ ਦਾ, ਉੱਥੇ ਨੇੜੇ ਆ।
ਹੂੰ ਹੂੰ ਹੂੰ
ਦੂਜੀ ਗੱਲ ਇਹ ਆ ਕਿ ਹਾਂਜੀ, ਇਕੱਲਾ ਬੈਕਗ੍ਰਾਉਂਡ ਨਹੀਂ ਬਦਲੇਗਾ, ਸਾਰਾ ਕੁਝ ਹੀ ਬਦਲੇਗਾ। ਅਸੀਂ ਸਟੂਡੀਓ ਬਦਲ ਰਹੇ ਹਾਂ, ਤੁਸੀਂ ਆਉਣਾ ਕਦੇ, ਜਦੋਂ ਤੁਸੀਂ ਆਓਗੇ ਇੱਕ ਪੱਕੀ ਗਾਰੰਟੀ ਆ, ਕੇਜਰੀਵਾਲ ਵਾਲੀ ਨਹੀਂ, ਤੁਸੀਂ ਜਦੋਂ ਸਾਡੇ ਸਟੂਡੀਓ 'ਚ ਐਂਟਰ ਕਰੋਗੇ ਨਾ ਤਾਂ ਤੁਹਾਡੀ ਰੂਹ ਖੁਸ਼ ਹੋ ਜਾਏਗੀ।
ਹੂੰ ਜੀ। <laughs> ਆਈ ਬੋਲੋ ਜੀ। ਬਿਲਕੁਲ ਬਿਲਕੁਲ।
ਅਸੀਂ ਕਹਿ ਲਓ ਕਿ ਕੁਦਰਤ ਦੀ ਗੋਦ ਦੇ ਵਿੱਚ ਆਲਣਾ ਬਣਾਇਆ ਅਸੀਂ।
ਕੋਈ ਮੌਕਾ ਲੱਗੇ ਤਾਂ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਵੀ ਇੱਕ ਚੈਨਲ ਤੇ ਸ਼ੇਅਰ ਕਰਾਂਗੇ ਚੈਨਲ ਦੀ ਜੀ।
ਹਾਂਜੀ ਹਾਂਜੀ, ਜ਼ਰੂਰ ਅਸੀਂ ਪੇਜ ਤੇ ਕੋਸ਼ਿਸ਼ ਕਰਾਂਗੇ ਅਸੀਂ ਸ਼ੇਅਰ ਕਰਾਂਗੇ।
ਜੀ।